ਸਭ ਦਾ ਪਿਆਰਾ ਨਿੱਕਾ ਸਿੱਧੂ ਦੇਖੋ ਕਿਸ ਤਰ੍ਹਾਂ ਆਪਣੇ ਪਿੱਛੇ ਦੋਨੇ ਹੱਥ ਕਰਕੇ ਖੜਾ ਹੈ, ਜਿਸ ਤਰ੍ਹਾਂ ਉਹ ਬਹੁਤ ਹੀ ਜ਼ਿਆਦਾ ਸਿਆਣਾ ਹੋਵੇ। ਇਹ ਸਟਾਈਲ ਸਿੱਧੂ ਮੂਸੇਵਾਲੇ ਦਾ ਹੈ ਅਤੇ ਉਹੀ ਸਟਾਈਲ ਸੇਮ ਨਿੱਕਾ ਸਿੱਧੂ ਵੀ ਕਾਪੀ ਕਰ ਰਿਹਾ ਹੈ। ਚਲਦੀ ਵੀਡੀਓ ਦੇ ਵਿੱਚ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰ੍ਹਾਂ ਨਿੱਕਾ ਸਿੱਧੂ ਸਭ ਤੋਂ ਪਹਿਲਾਂ ਤਾਂ ਟੈਡੀ ਬੀਅਰ ਚੱਕਣ ਦੀ ਕੋਸ਼ਿਸ਼ ਕਰਦਾ ਹੈ ਅਤੇ ਉਸ ਤੋਂ ਬਾਅਦ ਟਰੈਕਟਰ ਨੂੰ ਹੱਥ ਪਾਉਂਦਾ ਹੈ। ਜਦੋਂ ਟਰੈਕਟਰ ਨਿੱਕੇ ਸਿੱਧੂ ਤੋਂ ਉੱਪਰੋਂ ਨਹੀਂ ਲੱਥਦਾ ਤਾਂ ਨਿੱਕਾ ਸਿੱਧੂ ਦੋਨੇ ਹੱਥ ਪਿੱਛੇ ਕਰਕੇ ਖੜਾ ਹੋ ਜਾਂਦਾ ਹੈ, ਜਿਸ ਤਰ੍ਹਾਂ ਉਹ ਬਹੁਤ ਹੀ ਸਿਆਣਪ ਦਿਖਾ ਰਿਹਾ ਹੋਵੇ। ਇਸ ਦੇ ਨਾਲ ਹੀ ਨਿੱਕੇ ਸਿੱਧੂ ਦੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਿੱਕਾ ਸਿੱਧੂ ਆਪਣੇ ਪੱਟ ਤੇ ਥਾਪੀਆਂ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਨਿੱਕੇ ਸਿੱਧੂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਰਹੀ ਹੈ। ਲੋਕ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਵੀ ਦੇ ਰਹੇ ਹਨ। ਇਸ ਦੇ ਨਾਲ ਨਾਲ ਨਿੱਕਾ ਸਿੱਧੂ ਅੱਜ ਕੱਲ੍ਹ ਡਰਾਈਵਿੰਗ ਵੀ ਸਿੱਖ ਰਿਹਾ ਹੈ। ਦੇਖੋ ਕਿਸ ਤਰ੍ਹਾਂ ਉਹ ਡਰਾਈਵ ਕਰਦਾ ਕਰਦਾ ਹਾਰਨ ਤੇ ਹੱਥ ਰੱਖਦਾ ਅਤੇ ਹਾਰਨ ਵਜਾਉਂਦਾ ਹੈ। ਨਿੱਕੇ ਸਿੱਧੂ ਨੂੰ ਮਿਲਣ ਵਾਸਤੇ ਉਸਦੇ ਚਾਹਣ ਵਾਲੇ ਸਿੱਧੂ ਮੂਸੇਵਾਲਾ ਦੀ ਹਵੇਲੀ ਪਹੁੰਚੇ ਅਤੇ ਨਿੱਕਾ ਸਿੱਧੂ ਜਿੱਦ ਕਰਦਾ ਹੈ ਉਹਨਾਂ ਦੇ ਕੋਲ ਜਾਣ ਦੀ। ਅਗਰ ਇਹ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਆਪਣੇ official channel A I social media ਦੇ ਨਾਲ। ਧੰਨਵਾਦ।